ਬਹੁਤ ਵੱਡੀ ਖਬਰ ਆ, ਜਿਵੇਂ ਕਿ Kamal Kaur ਦੇ ਕਤਲ ਦਾ ਤੁਹਾਨੂੰ ਅੱਜ ਪੂਰਾ ਸੱਚ ਦਿਖਾਵਾਂਗੇ। ਪੂਰੀ ਸ਼ੁਰੂ ਤੋਂ ਜਿਹੜੀ ਕਹਾਣੀ ਬਣੀ ਆ Kamal Kaur ਦੇ ਕਤਲ ਦੀ, ਪੂਰੇ ਪੰਜਾਬ ਦੇ ਅੰਦਰ ਇਹ ਹੈਡਲਾਈਨ ਬਣ ਚੁੱਕੀ ਹੈ ਖਬਰ ਕਿ ਬਠਿੰਡੇ ਦੇ ਵਿੱਚ ਗੱਡੀ ਦੇ ਵਿੱਚ ਯਾਨੀ ਉਹਦੀ ਲਾਸ਼ ਮਿਲਦੀ ਹੈ। ਤਾਂ ਪਹਿਲਾਂ ਸ਼ੁਰੂ ਤੋਂ ਮਾਮਲਾ ਕੀ ਹੋਇਆ, ਇਸੇ ਟੌਪਿਕ ਤੇ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਕਿ ਆਖਰ Kamal Kaur ਦਾ ਕਤਲ ਕਿਹੜੇ ਇਨਸਾਨ ਨੇ ਕਰਵਾ ਦਿੱਤਾ ਹੈ। ਬਹੁਤ ਹੀ ਅਹਿਮ ਖਬਰ ਹੈ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ, ਕਿਉਂਕਿ ਮਾਮਲਾ ਐਸਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਖਬਰ ਚੱਲ ਰਹੀ ਹੈ ਕਿ Kamal Kaur ਦਾ ਕਤਲ ਹੋ ਗਿਆ ਔਰ ਗੱਡੀ ਦੇ ਵਿੱਚ ਮੰਗਲਵਾਰ ਤੋਂ ਲੈ ਕੇ ਉਹਦੀ ਲਾਸ਼ ਗੱਡੀ ਦੇ ਵਿੱਚ ਰਹਿੰਦੀ ਹੈ। ਬੁੱਧਵਾਰ ਦੀ ਸ਼ਾਮ ਨੂੰ ਉਹਨੂੰ ਕੱਢਿਆ ਜਾਂਦਾ ਗੱਡੀ ਦੇ ਵਿੱਚੋਂ। ਤਾਂ ਅੱਜ ਵੀਰਵਾਰ ਹੈ, ਅੱਜ ਦੇ ਦਿਨ ਇਹ ਖਬਰ ਟ੍ਰੈਂਡ ਦੇ ਵਿੱਚ ਆ ਜਾਂਦੀ ਹੈ। ਤਾਂ ਪਹਿਲਾਂ ਸ਼ੁਰੂ ਤੋਂ ਕੀ ਹੁੰਦਾ ਮਾਮਲਾ, ਪਹਿਲਾਂ ਘਰੋਂ ਚੱਲਦੀ ਹੈ Kamal Kaur ਆਪਣੀ ਮਾਂ ਨੂੰ ਕਹਿ ਕੇ ਕਿ ਮੈਂ ਬਠਿੰਡੇ ਦੇ ਵਿੱਚ ਆਪਣੀ ਵੀਡੀਓ ਦਾ ਪ੍ਰਮੋਸ਼ਨ ਕਰਵਾਉਣ ਜਾਂਦੀ ਹਾਂ। ਤਾਂ ਆਪਣੇ ਘਰਦਿਆਂ ਨੂੰ ਇੰਨੀ ਗੱਲ ਕਹਿ ਕੇ ਉਹ ਬਠਿੰਡੇ ਤੱਕ ਆਉਂਦੀ ਹੈ। ਤਾਂ ਉਸ ਤੋਂ ਬਾਅਦ ਹੁੰਦੀ ਹੈ ਉਹਦੀ ਕਹਾਣੀ ਸ਼ੁਰੂ, ਕਿਉਂਕਿ ਜਿਹੜੇ ਬੰਦੇ ਉਹਦੇ ਬਿਲਕੁਲ ਕਰੀਬ ਸੀ, ਮੈਂ ਤੁਹਾਨੂੰ ਪਹਿਲਾਂ ਕੁਝ ਉਹਨਾਂ ਦੇ ਮੂੰਹੋਂ ਗੱਲ ਸੁਣਾਉਂਗਾ ਕਿ ਆਖਰ ਮਾਮਲਾ ਕੀ ਹੈ। ਇੱਥੋਂ ਤੱਕ ਕਿ ਲੋਕ ਬੁਰਾ ਭਲਾ ਵੀ ਬੋਲ ਰਹੇ ਆ ਕਮੈਂਟਾਂ ਦੇ ਵਿੱਚ Kamal Kaur ਬਾਰੇ, ਪਰ ਮੈਂ ਇਸ ਗੱਲ ਤੇ ਟਿੱਪਣੀ ਨਹੀਂ ਕਰੂੰਗਾ। ਮੈਂ ਤੁਹਾਨੂੰ ਉਹੀ ਸੱਚ ਦਿਖਾਊਂਗਾ ਕਿ Kamal Kaur ਦਾ ਕਤਲ ਕਿਹਨੇ ਕੀਤਾ, ਕਿਹੜੇ ਇਨਸਾਨ ਨੇ ਕਰ ਦਿੱਤਾ ਹੈ। ਤਾਂ ਜਿਹੜੇ ਸਾਥੀ ਇਹਦੇ ਬਿਲਕੁਲ ਕਰੀਬੀ ਸੀ, ਪਹਿਲਾਂ ਤੁਹਾਨੂੰ ਚਾਰ ਸ਼ਬਦ ਉਹਨਾਂ ਦੇ ਵੀ ਸੁਣਾ ਦਿੰਨੇ ਆ, ਉਸ ਤੋਂ ਬਾਅਦ ਉਹ ਇਨਸਾਨ ਦਾ ਨਾਮ ਦੱਸਾਂਗੇ ਕਿ ਆਖਰ ਇਸ ਦਾ ਕਤਲ ਕਿਹਨੇ ਕਰਵਾ ਦਿੱਤਾ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ ਪੂਰੀ ਖਬਰ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੇਹੱਦ ਜ਼ਿਆਦਾ ਅਹਿਮ ਖਬਰ ਹੈ। ਸੁਣੋ।
ਵਿੱਚ ਹੀ ਸੀਗੇ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਪਹਿਲਾਂ ਵੀ ਇੱਕ ਵੀਡੀਓ Kamal Kaur ਦੀ ਵਾਇਰਲ ਹੋਈ ਸੀ, ਜਿਹਦੇ ਵਿੱਚ Kamal Kaur ਨੇ ਦਰਸਾਤਾ ਸੀ ਵੀ ਮੇਰੀ ਮੌਤ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਜਦੋਂ ਅੱਜ ਸਵੇਰੇ ਮੈਨੂੰ ਕਈ ਫੋਨ ਆਏ, ਇਸ ਗੱਲ ਤੇ ਮੈਨੂੰ ਸੱਚਾਈ ਨਹੀਂ ਲੱਗੀ ਤੇ ਆਪਾਂ ਇਸ ਨੂੰ ਤੱਥ ਮੰਨਿਆ ਕਿ ਵੀ ਇਹ ਇੱਕ ਅਫਵਾਹ ਹੋਣੀ ਹੈ। ਚਲੋ, ਇੱਕ ਸੋਸ਼ਲ ਮੀਡੀਆ ਤੋਂ ਬਾਅਦ ਜਿਹੜੇ ਨਾਮੀ ਚੈਨਲਾਂ ਨੇ ਜਦੋਂ ਇਸ ਗੱਲ ਦੀ ਮੈਨੂੰ ਪੁਸ਼ਟੀ ਕੀਤੀ ਵੀ ਇਹ ਗੱਲ ਸਹੀ ਹੈ, ਫਿਰ ਉਸ ਤੋਂ ਬਾਅਦ ਮੇਰੇ ਧਿਆਨ ਦੇ ਵਿੱਚ ਆਇਆ। ਉਦੋਂ ਤੱਕ ਪਰਿਵਾਰ ਇੱਥੋਂ ਜਾ ਚੁੱਕਿਆ ਸੀ, ਬਠਿੰਡੇ ਜਾ ਚੁੱਕੇ ਸੀ।
ਤੇ Kamal Kaur ਦਾ ਜਿਸ ਹਿਸਾਬ ਨਾਲ ਕੰਟੈਂਟ ਸੀ ਜਾਂ ਜਿਸ ਹਿਸਾਬ ਨਾਲ ਉਹ ਵੀਡੀਓਜ਼ ਪਾਉਂਦੀ ਸੀ, ਉਸ ਨੂੰ ਲੈ ਕੇ ਲੋਕ ਬਈ ਦੇਖੋ ਤੁਸੀਂ ਵੱਖ-ਵੱਖ ਗੱਲਾਂ ਕਰ ਰਹੇ ਨੇ, ਹਨਾ? ਕਿਉਂਕਿ ਦੇਖੋ, ਪਹਿਲੀ ਗੱਲ ਤਾਂ ਇਹ ਤਾਂ ਹੈਗੀ ਹੈ ਕਿ ਕਿਸੇ ਦਾ ਵੀ ਮਰਨਾ ਉਹ ਚੰਗੀ ਗੱਲ ਤਾਂ ਹੈ ਨਹੀਂ ਗੀ, ਹਨਾ? ਉਹ ਦੁਖਦਾਈ ਹੈ ਪਰਿਵਾਰ ਦੇ ਲਈ ਵੀ ਔਰ ਉਹਨਾਂ ਦੇ ਨਜ਼ਦੀਕੀਆਂ ਦੇ ਲਈ ਵੀ। ਪਰ ਜਦੋਂ ਕੋਈ ਮਰਦਾ ਤਾਂ ਲੋਕ ਅਫਸੋਸ ਕਰਦੇ ਆ, ਪਰ ਇੱਥੇ ਤੁਸੀਂ ਦੇਖੋ ਲੋਕ ਕਮੈਂਟਾਂ ਦੇ ਵਿੱਚ ਕੀ ਕੁਝ ਲਿਖ ਰਹੇ ਨੇ।
ਅਸਲ 'ਚ ਹਮਦਰਦੀ ਆਸ-ਪਾਸ ਦੇ ਲੋਕਾਂ ਨੂੰ ਹੁੰਦੀ ਹੈ, ਚਾਹੇ ਬੰਦਾ ਕੋਈ ਚੰਗਾ ਹੋਵੇ, ਮਾੜਾ ਹੋਵੇ। ਕਿਸੇ ਦਾ ਸੰਸਾਰ ਛੱਡ ਜਾਣਾ ਇੱਕ ਦੁਖਦਾਈ ਤਾਂ ਹੈ, ਪਰ ਕਿਤੇ ਨਾ ਕਿਤੇ ਉਸ ਨੂੰ ਯਾਦ ਕੀਤਾ ਜਾਂਦਾ ਹੁੰਦਾ ਉਸ ਦੇ ਕਰਮਾਂ ਕਰਕੇ, ਕਿਉਂਕਿ ਇਹ ਜਿਹੜਾ ਸੰਸਾਰ ਹੈ ਇਸੇ ਤੇ ਚੱਲਦਾ ਹੈ ਕਿ ਵੀ ਜਿਹਨੇ ਜੋ ਕਰਨਾ ਹੈ, ਉਹਨੇ ਸੋ ਭਰਨਾ ਹੈ। ਇਹਦਾ ਕਰਮਾਂ ਦਾ ਲੇਖਾ ਜੋਖਾ ਉਸ ਈਸ਼ਵਰ ਨੂੰ ਦੇਣਾ ਪੈਣਾ ਹੈ। ਤੇ ਜਿਹੜੇ ਉਹਦੇ ਕੰਟੈਂਟ ਹੁੰਦੇ ਸੀ, ਉਹ ਆਪਾਂ ਜਾਂ ਕਹਿ ਲਈਏ ਪਰਿਵਾਰ ਦੇ ਵਿੱਚ ਜਾਂ ਸਮਾਜ 'ਚ ਨਹੀਂ ਦੇਖ ਸਕਦੇ ਸੀ। ਜਿਹੜੇ ਲੋਕ ਉਹਦੇ ਫਾਲੋਵਰ ਨੇ ਜਾਂ ਜਿਹੜੇ ਦੇਖਦੇ ਸੀ, ਉਹ ਕਿਹੜਾ ਵੀ ਸ਼ਰੇਆਮ ਦੇਖਦੇ ਸੀ, ਉਹ ਵੀ ਲੁੱਕ ਕੇ ਦੇਖਦੇ ਸੀ ਤੇ ਇੱਕ ਦੂਜੇ ਨੂੰ ਸ਼ੇਅਰ ਕਰਦੇ ਸੀ। ਸੋ Kamal Kaur ਦੇ ਜਿਹੜੇ ਕੰਟੈਂਟ ਸੀ ਨਾ, ਕਹਿੰਦੇ ਸਸਤੀ ਲੋਕਪ੍ਰਿਯਤਾ। ਅੱਜ ਮੈਂ ਇਹ ਨਹੀਂ ਕਹਿੰਦਾ ਕੱਲੀ Kamal Kaur, ਬਹੁਤ ਸੇ ਲੋਕ ਨੇ, ਸਾਡੇ ਵਿੱਚੋਂ ਵੀ ਬਹੁਤ ਸੇ ਲੋਕ ਨੇ, ਸਸਤੀ ਲੋਕਪ੍ਰਿਯਤਾ ਲਈ ਕੋਈ ਇੱਕ ਐਸਾ ਰਸਤਾ ਚੁਣ
ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਇਹ ਨੌਜਵਾਨ ਸੀ, ਇਹ ਬਿਲਕੁਲ ਕਰੀਬੀ ਹੈ Kamal Kaur ਦਾ, ਬਿਲਕੁਲ ਕਰੀਬੀ ਬੰਦਾ। ਇਹ ਕਹਿੰਦਾ, ਵੀਡੀਓ ਲੰਬੀ ਹੈ, ਇਹ ਕਹਿੰਦਾ ਵੀ ਭਾਈ ਕਈ ਵਾਰ ਉਹ ਫੀਮ ਦੇ ਨਸ਼ੇ ਦੇ ਵਿੱਚ ਵੀ ਧੁੱਤ ਹੁੰਦੀ ਸੀ। ਤਾਂ ਕਹਿੰਦਾ ਵੀ ਜਿਹੜੀ ਸਸਤੀ ਫੇਮ ਨੇ ਉਹਨੂੰ ਇੱਕ ਤਾਂ ਬਦਨਾਮ ਕੀਤਾ ਔਰ ਦੂਜੇ ਪਾਸੇ ਉਹਨੇ ਪੈਸਾ ਵੀ ਬਹੁਤ ਸਾਰਾ ਯਾਨੀ ਕਹਿੰਦਾ ਇਕੱਠਾ ਕੀਤਾ, ਯਾਨੀ ਇੱਕ ਝੂਠੀ ਫੇਮ ਦੇ ਨਾਲ, ਯਾਨੀ ਉਹ ਫੇਮ ਦੇ ਨਾਲ ਜਿਹੜੀ ਬਦਨਾਮ ਵੀ ਹੁੰਦੀ ਹੈ, ਲੋਕਾਂ ਤੋਂ ਗਾਲਾਂ ਵੀ। ਅੱਜ ਆਹ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਲੋਕ ਗਾਲਾਂ ਕੱਢ ਰਹੇ ਨੇ। ਪਰ ਜਿਹੜਾ ਉਹਦਾ ਹੁਣ ਖੁਲਾਸਾ ਹੋਇਆ, ਉਹ ਦਰਅਸਲ ਦੇ ਵਿੱਚ ਜਦੋਂ ਉਸ ਕਾਰ ਦੇ ਵਿੱਚੋਂ Kamal Kaur ਦੀ ਡੈੱਡ ਬੋਡੀ ਕੱਢੀ ਜਾ ਰਹੀ ਸੀ, ਉਸ ਵਕਤ ਕੱਲੇ ਸਿਰਫ ਇੱਕ ਟੈਟੂ ਤੋਂ ਪਹਿਚਾਨ ਹੁੰਦੀ ਹੈ ਕਿ ਇਹ Kamal Kaur ਹੈ। ਇਹ ਉਹੀ Kamal Kaur ਹੈ ਜਿਹੜੀ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਯੂਟਿਊਬ ਤੇ ਫੇਮਸ ਹੈ। ਤਾਂ ਉਹਦੀ ਲਾਸ਼ ਸੀ ਜਿਹੜੀ, ਉਹ ਬਿਲਕੁਲ ਗਲ ਚੁੱਕੀ ਸੀ, ਕਿਉਂਕਿ ਟੈਂਪਰੇਚਰ ਜਿਹੜਾ ਗਰਮੀ ਦਾ ਕਰਕੇ ਇਹ 2-3 ਦਿਨ ਜਦੋਂ ਲਾਸ਼ ਪਈ ਰਹਿੰਦੀ ਹੈ, ਮੰਗਲਵਾਰ ਦੀ ਰਾਤ ਤੱਕ, ਮੰਗਲਵਾਰ ਤੋਂ ਸ਼ੁਰੂਆਤ ਹੁੰਦੀ ਹੈ, ਉਹਦੀ ਮੌਤ ਮੰਗਲਵਾਰ ਨੂੰ ਹੁੰਦੀ ਹੈ। ਉਸ ਤੋਂ ਬਾਅਦ ਗੱਡੀ ਦੇ ਵਿੱਚੋਂ ਉਹਨੂੰ ਬੁੱਧਵਾਰ ਨੂੰ ਕੱਢਿਆ ਜਾਂਦਾ, ਯਾਨੀ ਕੱਲ੍ਹ ਸ਼ਾਮ ਕੱਢਿਆ ਗਿਆ। ਤਾਂ ਉਹ ਟੈਟੂ ਤੋਂ ਉਹਦੀ ਪਹਿਚਾਨ ਹੁੰਦੀ ਹੈ, ਉਸ ਤੋਂ ਬਾਅਦ ਚੈਨਲਾਂ ਦੇ ਉੱਤੇ ਪਾਈ ਜਾਂਦੀ ਹੈ, ਆਹ ਕੁੜੀ ਦਾ ਕਤਲ ਹੋ ਗਿਆ। ਤਾਂ ਹੁਣ ਜਿਹੜੀ ਮੈਂ ਤੁਹਾਡੇ ਨਾਲ ਸ਼ੁਰੂ ਤੋਂ ਗੱਲ ਕਹੀ ਹੈ ਵੀ Kamal Kaur ਦਾ ਕਤਲ ਕਰਵਾਇਆ ਕਿਹਨੇ ਹੈ, ਕੌਣ ਇਨਸਾਨ ਆ ਉਹ ਜਿਹਨੇ ਉਹਦਾ ਕਤਲ ਕਰਵਾ ਦਿੱਤਾ। ਵੈਸੇ ਤਾਂ ਉਹਦੇ ਘਰ ਨੂੰ ਦੇਖੀਏ, ਘਰ ਦੇਖੋ ਉਹਦਾ ਬਹੁਤ ਜ਼ਿਆਦਾ, ਯਾਨੀ ਕਹਿੰਦੇ ਵੀ ਉਸੇ ਦੇ ਸਿਰ ਤੇ ਚੱਲਦਾ ਸੀ। ਉਹਦੇ ਘਰ ਦੇ ਵੀ ਕਹਿ ਰਹੇ ਆ, ਕਹਿੰਦੇ ਵੀ ਸਾਡਾ ਤਾਂ Kamal Kaur ਕਰਕੇ ਰੋਜੀ ਰੋਟੀ ਚੱਲ ਰਹੀ ਸੀ। ਪਰ ਅੱਜ ਦੇ ਦੌਰ ਦੇ ਵਿੱਚ ਲੋਕ ਗਾਲਾਂ ਵੀ ਕੱਢ ਰਹੇ ਨੇ, ਬਹੁਤ ਸਾਰੀ ਨਿੰਦਿਆ ਵੀ ਕਰ ਰਹੇ ਆ, ਪਰ ਜਿਹੜਾ ਬੰਦਾ ਚਲਿਆ ਗਿਆ, ਮੈਂ ਸਮਝਦਾ ਕਿ ਉਹਨੂੰ ਮੰਦਾ ਚੰਗਾ ਨਹੀਂ ਬੋਲਣਾ ਚਾਹੀਦਾ। ਪਰ ਵੈਸੇ ਆਪਣੀ ਆਪਣੀ ਸੋਚ ਹੈ, ਉਹ ਤਾਂ ਖੈਰ ਆਪਣੀ ਆਪਣੀ ਮਰਜ਼ੀ ਹੈ। ਪਰ ਜਿਹੜੇ ਇਨਸਾਨ ਨੇ ਕਤਲ ਕਰਵਾ ਦਿੱਤਾ ਹੈ, ਉਹ ਇਨਸਾਨ ਦਰਅਸਲ ਦੇ ਵਿੱਚ ਉਹ Kamal Kaur ਦੇ ਅੰਦਰ ਹੀ ਸੀ। ਉਹ ਇਨਸਾਨ ਕੌਣ ਸੀ? ਉਹ ਇਨਸਾਨ ਉਹ ਸੀ ਜਿਹੜਾ ਉਹਨੂੰ ਲਾਲਚ ਦਿੰਦਾ ਸੀ ਕਿ ਤੂੰ ਫੇਮਸ ਹੋ ਜਾ, ਤੂੰ ਆਹ ਮਾੜੀਆਂ ਚੰਗੀਆਂ ਵੀਡੀਓ ਪਾ ਪਾ ਕੇ ਤੂੰ ਫੇਮ ਖੱਟ ਕੇ ਆਪਣਾ ਨਾਮ ਰੌਸ਼ਨ ਕਰ ਲੈ। ਯਾਨੀ ਇਹੋ ਜਿਹੀਆਂ ਅਸ਼ਲੀਲ ਵੀਡੀਓ ਪਾਈਆਂ Kamal Kaur ਨੇ, ਮੈਂ ਕਹਿਣਾ ਵੀ ਜਿਵੇਂ ਹੱਦ ਟਪਾ ਦਿੱਤੀ ਸੀ। ਪਰ ਸਾਨੂੰ ਪਤਾ ਸੀ ਵੀ ਕਿਤੇ ਨਾ ਕਿਤੇ ਇਹ ਧੋਖਾ ਖਾਊਗੀ, ਕਿਉਂਕਿ ਸਿੰਘਾਂ ਦੁਆਰਾ ਉਹਨੂੰ ਕਿਹਾ ਗਿਆ, ਕਈ ਵਾਰ ਕਿਹਾ ਗਿਆ ਕਿ ਭਾਈ ਸਿੱਖ ਕੌਮ ਇਹਨੂੰ ਐਕਸੈਪਟ ਨਹੀਂ ਕਰਦੀ, ਇੱਥੇ ਹੀ ਤੂੰ ਆਪਣੀ ਇਹ ਗੱਲਬਾਤ ਬੰਦ ਕਰ ਦੇ, ਕੋਈ ਹੋਰ ਵੀ ਬਹੁਤ ਸਾਰੇ ਰਸਤੇ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕੰਟੈਂਟ ਬਣਾ ਕੇ ਪੈਸਾ ਕਮਾ ਸਕਦੇ ਨੇ। ਪਰ ਦਰਅਸਲ ਦੇ ਵਿੱਚ ਉਹਦੇ ਅੰਦਰਲਾ ਇਨਸਾਨ ਸੀ ਨਾ ਜਿਹੜਾ Kamal Kaur ਦੇ, ਉਸ ਨੇ ਉਹਦਾ ਕਤਲ ਕਰਵਾ ਦਿੱਤਾ ਹੈ। ਉਹ ਅੱਜ ਇਸ ਦੁਨੀਆ ਤੋਂ ਵਿਦਾ ਹੋ ਗਈ ਹੈ।
ਤਾਂ ਹੁਣ ਇਸ ਗੱਲ ਨੂੰ ਸਮਝਣ ਵਾਲੇ ਤਾਂ ਸਮਝਦੇ ਨੇ ਕਿ ਭਾਈ ਜਿਹੜੇ ਇਹੋ ਜਿਹੇ ਲੋਕ ਨੇ, ਉਹਨਾਂ ਦਾ ਹਸ਼ਰ ਕੀ ਹੁੰਦਾ, ਉਹਨਾਂ ਦੇ ਕਿਰਦਾਰ ਕੀ ਹੁੰਦੇ ਨੇ। ਦੇਖੋ, ਕਿਰਦਾਰਾਂ ਕਰਕੇ ਦੁਨੀਆ ਜਾਣੀ ਜਾਂਦੀ ਹੈ। ਜੇਕਰ ਹੁਣ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਉਹਦਾ ਕਿਰਦਾਰ ਇੱਕ ਬਹੁਤ ਵੱਡੇ ਉੱਚੇ ਲੈਵਲ ਦਾ ਸੀ। ਅੱਜ ਉਸ ਬੰਦੇ ਦੀਆਂ ਤਸਵੀਰਾਂ ਵਿਕਦੀਆਂ ਨੇ। ਹੈਗਾ ਤਾਂ ਉਹ ਵੀ ਇੱਕ ਇਨਸਾਨ ਹੀ ਸੀ, ਪਰ ਦੂਜੇ ਪਾਸੇ ਆਹ ਇਨਸਾਨ ਜਿਹੜਾ ਕਿ ਉਹਦੇ ਅੰਦਰ ਵੜਿਆ ਹੋਇਆ ਸੀ, ਉਹਨੇ ਮਾੜੀਆਂ ਫਿਲਮਾਂ ਬਣਾਈਆਂ, ਮਾੜੀਆਂ ਵੀਡੀਓ ਬਣਾਈਆਂ, ਲੋਕਾਂ ਦੇ ਵਿੱਚ ਆਪਣੀ ਇੱਕ ਝੂਠੀ ਮੂਠੀ ਫੇਮ ਖੱਟਣ ਦੇ ਲਈ ਆਪਣੇ ਆਪ ਦੀ ਯਾਨੀ ਬਲੀ ਚੜ੍ਹਾ ਦਿੱਤੀ ਹੈ। ਇਹਨੂੰ ਕਿਸੇ ਨਾ ਕਿਸੇ, ਦੇਖੋ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਪੰਜਾਬ ਦੀ। ਪੰਜਾਬ ਦੀ ਪੁਲਿਸ ਵੈਸੇ ਬਹੁਤ ਚੰਗੀ ਹੈ, ਇਸ ਕੇਸ ਨੂੰ ਤਹਿ ਤੱਕ ਲੈ ਕੇ ਗਈ ਹੈ। ਇਹ ਕੇਸ ਦਾ ਜਦੋਂ ਵੀ ਖੁੱਲ੍ਹ ਕੇ ਪੂਰਾ ਰਾਜ਼ ਸਾਹਮਣੇ ਆਉਣਾ ਹੈ ਕਿ ਆਖਰ ਕੋਈ ਕਰੀਬੀ ਬੰਦਾ ਸੀ ਜਿਹਨੇ ਕਤਲ ਕਰਵਾ ਦਿੱਤਾ ਜਾਂ ਮਾਮਲਾ ਕੀ ਸੀ। ਹੈਗਾ ਤਾਂ ਇਹ ਕਤਲ ਹੀ ਹੈ, ਕਿਉਂਕਿ ਲਾਸ਼ ਗੱਡੀ ਦੇ ਵਿੱਚ ਜਾਣੀ, ਪਿਛਲੀ ਡੱਗੀ ਦੇ ਵਿੱਚ ਉਹਦਾ ਹੋਣਾ ਤੇ ਉਹਦਾ ਮਿਲਣਾ, ਇਹ ਕੋਈ ਇਤਫਾਕ ਨਹੀਂ ਹੈ। ਇਹਦੇ ਵਿੱਚ ਰਾਜ਼ ਇਹੀ ਆ ਵੀ ਭਾਈ ਕਤਲ ਤਾਂ ਕਰਵਾਇਆ, ਹੁਣ ਕਰਵਾਇਆ ਕਿਹਨੇ ਆ, ਇਹ ਤਾਂ ਪੁਲਿਸ ਹੀ ਦੱਸੂਗੀ ਆਉਣ ਵਾਲੇ ਦਿਨਾਂ ਦੇ ਵਿੱਚ, ਜਾਂ ਫਿਰ ਉਹਨਾਂ ਦੇ ਘਰਦਿਆਂ ਤੋਂ ਕਲੂ ਮਿਲ ਸਕਦੇ ਨੇ ਉਹ ਵੀ ਪੁਲਿਸ ਨੂੰ ਕਿ ਭਾਈ ਤੁਹਾਨੂੰ ਕਹਿ ਕੇ ਕੀ ਗਈ ਹੈ। ਉਹ ਤਾਂ ਕਹਿੰਦੇ ਸਾਨੂੰ ਇਹੀ ਗੱਲ ਕਹੀ ਹੈ ਕਿ ਬਠਿੰਡੇ ਮੈਂ ਆਪਣੀ ਵੀਡੀਓ ਬਣਾਉਣ ਦੇ ਲਈ, ਪ੍ਰਮੋਸ਼ਨ ਕਰਵਾਉਣ ਦੇ ਲਈ ਜਾਂਦੀ ਹਾਂ। ਸੋ ਇਸ ਖਬਰ ਨੇ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚਾਇਆ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਕਈ ਲੋਕ ਤਾਂ ਇਹ ਵੀ ਕਹਿ ਰਹੇ ਆ, ਕਹਿੰਦੇ ਭਾਈ ਸਿੰਘਾਂ ਨੇ ਇਹਨੂੰ ਯਾਨੀ ਸੋਧਾ ਲਾਉਣ ਦੀ ਗੱਲ ਕਹੀ ਸੀ, ਕਿਤੇ ਸਿੰਘਾਂ ਨੇ ਤਾਂ ਨਹੀਂ ਕਰ ਦਿੱਤਾ ਇਹ ਕੰਮ। ਤੇ ਕਈ ਗੈਂਗਸਟਰਾਂ ਨੇ ਕਹੀ ਹੈ। ਹੁਣ ਕਿਹਦੇ ਤੇ ਅਗਲਾ ਕਰੇ ਭਾਈ ਉਂਗਲੀ? ਪਰ ਦਰਅਸਲ ਦੇ ਵਿੱਚ ਜਿੰਨਾ ਚਿਰ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਸਾਹਮਣੇ ਆਉਂਦੀ ਗੱਲ, ਓਨਾ ਚਿਰ ਕਿਸੇ ਦੇ ਵੱਲ ਉਂਗਲੀ ਚੱਕਣੀ ਠੀਕ ਨਹੀਂ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।